ਬਿਲਕੁਲ, ਅਰੋੜਾ ਫੈਮਿਲੀ ਵੱਲੋਂ ਗੁਰੂ ਮਹਾਰਾਜ ਦਾ ਸ਼ੁਕਰਾਨੇ ਵਾਸਤੇ ਪਾਠ ਰਖਾਏ ਗਏ ਸੀਗੇ, ਜਿਸ ਵਿੱਚ ਸ਼ਾਮਲ ਹੋਏ ਆ। ਤਕਰੀਬਨ ਧੰਨਵਾਦ ਹੈ ਅਰੋੜਾ ਪਰਿਵਾਰ ਦਾ, ਜਿਨ੍ਹਾਂ ਨੇ ਬਹੁਤ ਵਧੀਆ ਕਰਮ ਕੀਤਾ, ਕਿਉਂਕਿ ਜਦੋਂ ਜਦੋਂ ਕੋਈ ਪਰਿਵਾਰ ਗੁਰੂ ਘਰ ਨਾਲ ਜੁੜਦਾ, ਓਟ ਆਸਰਾ ਲੈ ਕੇ ਜਦੋਂ ਚੱਲਦਾ, ਉਹ ਤਕਰੀਬਨ ਗੁਰੂ ਮਹਾਰਾਜ ਕਿਰਪਾ ਆਪ ਕਰਦੇ ਨੇ। ਇਹਨਾਂ ਨੇ ਜੋ ਇਕਵੰਜਾ ਹਜ਼ਾਰ ਦਾ ਟੀਚਾ ਪਾਠਾਂ ਦਾ ਰੱਖਿਆ ਸੀਗਾ, ਉਹ ਤਕਰੀਬਨ ਇੱਕ ਲੱਖ ਦੇ ਕਰੀਬ ਇਹਨਾਂ ਨੇ ਕਰਵਾਏ ਨੇ। ਉਹ ਕਿਉਂਕਿ ਸਿਆਣੇ ਕਹਿੰਦੇ ਵੀ ਜਦੋਂ ਜਦੋਂ ਕੋਈ ਨੇਕ ਕੰਮ ਕਰੀ, ਉਹਦੀ ਕਮਿਸ਼ਨ ਜ਼ਰੂਰ ਮਿਲਦੀ ਹੈ। ਅੱਜ ਇਸ ਪਰਿਵਾਰ ਨੂੰ ਗੁਰੂ ਮਹਾਰਾਜ ਨੇ ਕਮਿਸ਼ਨ ਬਹੁਤ ਵੱਡੀ ਦੇ ਦੇਣੀ ਹੈ। ਹਾਂ, ਕਿਉਂਕਿ ਔਰ ਜਿਹੜੇ ਘਰਾਂ 'ਚ ਪਾਠ ਹੋਏ ਆ, ਉਹ ਘਰ ਵੀ ਤਾਂ ਅ, ਗੁਰੂ ਚਰਨਾਂ ਨਾਲ ਜੁੜੇ ਨੇ, ਉਹ ਪਰਿਵਾਰਾਂ ਤੇ ਵੀ ਮਿਹਰ ਹੋਣੀ ਹੈ। ਬਹੁਤ ਬਹੁਤ ਮੁਬਾਰਕਾਂ ਇਸ ਪਰਿਵਾਰ ਨੂੰ। ਤੇ ਮੈਂ ਤਾਂ ਇਹੀ ਕਹੂੰਗਾ ਵੀ ਆਪਾਂ ਨੂੰ ਸਾਰਿਆਂ ਨੂੰ ਬਾਣੀ ਨਾਲ, ਉਹ ਗੁਰੂ ਦੇ ਚਰਨਾਂ ਨਾਲ ਜੁੜਨਾ ਚਾਹੀਦਾ, ਜੁੜ ਕੇ ਆਪਾਂ ਆਪਣਾ ਜੀਵਨ ਸਫਲ ਕਰੀਏ।
ਪਰ ਅੱਗੇ ਤੋਂ ਵੀ ਇਦਾਂ ਦੇ ਧਾਰਮਿਕ ਪ੍ਰੋਗਰਾਮ ਹੋਣੇ ਚਾਹੀਦੇ।
ਬਿਲਕੁਲ ਬਿਲਕੁਲ, ਧਾਰਮਿਕ ਆਪਣੇ ਲੋਕਾਂ ਦੇ ਵੈਸੇ ਦੇਖੋ, ਗੁਰੂ ਮਹਾਰਾਜ ਤਾਂ ਚੌਵੀ ਘੰਟੇ ਸਾਡੇ ਕੋਲ ਹਾਜ਼ਰ ਨੇ, ਸਾਡੇ ਨਾਲ ਬਿਰਾਜਮਾਨ ਨੇ, ਪਰ ਕਿਤੇ ਨਾ ਕਿਤੇ ਸਾਡਾ ਮਨ ਸਾਫ਼ ਔਰ ਤਕਰੀਬਨ ਮਨ ਨਾਲ ਲੱਗ ਕੇ ਤੇ ਗੁਰੂ ਘਰ ਦੀ ਸੇਵਾ ਕਰਨੀ ਚਾਹੀਦੀ ਹੈ।
ਆ, ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਆ, ਇੱਕ ਛੋਟੀ ਜਿਹੀ ਇੱਛਾ ਦਿਲ ਵਿੱਚ ਆਈ ਸੀ ਕਿ ਇਕਵੰਜਾ ਹਜ਼ਾਰ ਪਾਠ ਅ, ਕਰਾਏ ਜਾਣਗੇ ਔਰ ਸਾਰੀ ਸੰਗਤਾਂ ਨੇ ਜੋ ਹੁੰਮ ਹੁਮਾ ਕੇ ਸਾਥ ਦਿੱਤਾ। ਸਭ ਤੋਂ ਪਹਿਲਾਂ ਤਾਂ ਮੈਂ ਸ਼ੁਕਰਾਨਾ ਕਰਨਾ ਚਾਹਾਂਗੀ ਉਸ ਸੱਚੇ ਪਿਤਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਬਲ ਬਖਸ਼ਿਆ, ਹਿੰਮਤ ਬਖਸ਼ੀ ਕਿ ਇਹ ਪਾਠਾਂ ਨੂੰ ਅਸੀਂ ਸੰਪੰਨ ਕਰਨ ਵਿੱਚ ਕਾਮਯਾਬ ਹੋ ਪਾਏ। ਆ ਦੂਸਰਾ ਆਪਣੇ ਮਾਂ ਬਾਪ ਦਾ ਸ਼ੁਕਰਾਨਾ ਕਰਾਂਗੀ, ਜਿਨ੍ਹਾਂ ਨੇ ਮੈਨੂੰ ਜਨਮ ਦਿੱਤਾ ਤੇ ਇੰਨਾ ਇਤਨੇ ਅੱਛੇ ਸੰਸਕਾਰ ਔਰ ਸਮਝ ਦਿੱਤੀ ਕਿ ਗੁਰੂ ਸਾਹਿਬ ਦੇ ਚਰਨਾਂ ਵਿੱਚ ਕਿਸ ਤਰ੍ਹਾਂ ਨਾਲ ਰਹਿ ਕੇ ਸਭ ਦੀ ਸੇਵਾ ਕਰਨੀ ਹੈ। ਤੇ ਮੈਂ ਇੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਆਪਣੇ ਸ਼ਰਨਜੀਤ ਜੀ, ਬਾਜਵਾ ਸਾਹਿਬ, ਗੋਲੂ ਜੀ, ਇਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਅ, ਛੋਟੇ ਜਿਹੇ ਇਹ- ਇਸ ਨਿਮਾਣੇ ਜਿਹੀ ਭੈਣ ਨੂੰ ਅ, ਦਾ ਸਾਥ ਦਿੱਤਾ ਤੇ ਅ, ਇਹਨੂੰ ਕਾਮਯਾਬ ਕਰਨ 'ਚ ਅ, ਸਾਡਾ ਸਾਥ ਦਿੱਤਾ। ਅ, ਮੈਂ ਸਾਰੀ ਸੰਗਤਾਂ ਨੂੰ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਤੇ ਕਹਿਣਾ ਚਾਹ ਅਰਦਾਸ ਵੀ ਕਰਦੀ ਹਾਂ ਕਿ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਨਾਲ ਸਭ ਦੇ ਮਿਹਰ ਭਰਿਆ ਹੱਥ ਰੱਖਣ ਤੇ ਸਾਰੀ ਸੰਗਤ ਨੂੰ ਇਸੇ ਤਰ੍ਹਾਂ ਨਾਲ ਜੋੜੇ ਰੱਖਣ। ਬਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਜਿਸ ਤਰ੍ਹਾਂ ਨਾਲ ਸਾਰੀ ਸੰਗਤ ਨੇ ਸਾਥ ਦਿੱਤਾ, ਇਕਵੰਜਾ ਹਜ਼ਾਰ ਪਾਠ ਨੂੰ ਕਾਮਯਾਬ ਕਰਨ ਲਈ ਸਾਥ ਦਿੱਤਾ, ਅ, ਉੱਥੇ ਹੀ ਅ, ਸਾਡੇ ਐਮ ਐਲ ਏ ਸਾਹਿਬ ਚੌਧਰੀ ਮਦਨ ਲਾਲ ਬੱਗਾ ਜੀ, ਉਹਨਾਂ ਦੇ ਬੇਟੇ ਅਮਨ ਬੱਗਾ ਜੀ, ਅਨੁਜ ਮਦਾਨ ਜੀ ਜਿਹੜੇ ਬਾਲਾ ਜੀ ਦੀ ਸੇਵਾ ਨਿਭਾ ਰਹੇ ਨੇ, ਅ, ਗੌਰਵ ਬੱਗਾ ਜੀ ਔਰ ਇੱਥੇ ਦੇਵਾ ਜੀ ਪਹੁੰਚੇ ਸੀ ਸ਼੍ਰੀ ਰਾਧੇਸ਼ਵਰੀ ਆਸ਼ਰਮ ਤੋਂ, ਬਾਬਾ ਮੀਨਾ ਸ਼ਾਹ ਜੀ, ਸਾਰਿਆਂ ਨੇ ਇੰਨਾ ਸਹਿਯੋਗ ਦਿੱਤਾ। ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ, ਸਾਰੀ ਸੰਗਤ ਵੱਲੋਂ ਵੀ ਧੰਨਵਾਦ ਕਰਦੀ ਹਾਂ ਤੇ ਇਸੇ ਤਰ੍ਹਾਂ ਨਾਲ ਸੰਗਤ ਦਾ ਆਸ਼ੀਰਵਾਦ ਪਾਉਣ ਲਈ ਗੁਰੂ ਸਾਹਿਬ ਦੇ ਚਰਨਾਂ ਵਿੱਚ ਫਿਰ ਤੋਂ ਇੱਕ ਵਾਰੀ ਅਰਦਾਸ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਵਿੱਤਰ ਗੋਦ ਦੇ ਵਿੱਚ ਜੋ ਜਿਵੇਂ ਪੂਨਮ ਅਰੋੜਾ ਜੀ ਤੇ ਉਹਨਾਂ ਦੇ ਪੂਰੇ ਪਰਿਵਾਰ ਵੱਲੋਂ ਜੋ ਇੱਕ ਸੇਵਾ ਲਈ ਗਈ ਸੀਗੀ, ਸ਼ੁਕਰਾਨੇ ਪੱਖੋਂ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ। ਅੱਜ ਸਮਾਗਮ ਵਿਖੇ ਐਮਐਲਏ ਬੱਗਾ ਜੀ ਤੇ ਉਹਨਾਂ ਦੇ ਸਾਰੇ ਟੀਮ ਵੱਲੋਂ ਪਹੁੰਚੇ ਆ। ਦੀਦੀ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ, ਸਾਰੇ ਸਮੁੱਚੇ ਇਲਾਕੇ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ।
ਪਰ ਜੇ ਧਾਰਮਿਕ ਅੱਗੇ ਤੋਂ ਕਰਾਉਣੀ ਚਾਹੀਦੀ।
ਬਿਲਕੁਲ, ਅ, ਜੋ ਪੂਨਮ ਅਰੋੜਾ ਦੀ ਦੀ ਸ਼ਖਸੀਅਤ ਬਾਰੇ ਜੇ ਮੈਂ ਗੱਲ ਕਰਾਂ, ਇਹ ਸੋਸ਼ਲ ਧਾਰਮਿਕ ਖੇਤਰ ਦੇ ਵਿੱਚ ਦੀਦੀ ਦੀ ਬਹੁਤ ਦੀਦੀ ਦੀ ਕੋਈ ਅਸੀਂ ਉਹ ਕਰ ਨਹੀਂ ਸਕਦੇ, ਬਹੁਤ ਸੋਹਣਾ ਕੰਮ ਕੀਤਾ ਹੈ। ਜਿਵੇਂ ਪਾਠਾਂ ਦੇ ਜੋ ਇੱਕ ਟਾਰਗੇਟ ਸੀ ਪੰਜਾਹ ਹਜ਼ਾਰ ਪਾਠ, ਜੋ ਇਹਨਾਂ ਨੇ ਸਹਿਜ ਪਾਠ ਇਕਵੰਜਾ ਹਜ਼ਾਰ ਦੀ ਜੋ ਸੇਵਾ ਲਿੱਤੀ ਸੀ, ਉਹ ਕਹਿੰਦੇ ਲੱਖ ਤੱਕ ਵੀ ਪਹੁੰਚ ਗਈ ਹੈ ਤੇ ਮੈਂ ਬਹੁਤ ਬਹੁਤ ਦੀਦੀ ਨੂੰ ਮੁਬਾਰਕਬਾਦ।
ਇਕਵੰਜਾ ਹਜ਼ਾਰ।
ਬਿਲਕੁਲ, ਅੱਜ ਅਰੋੜਾ ਪਰਿਵਾਰ ਵੱਲੋਂ ਅ, ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ ਗਿਆ ਔਰ ਬੜੇ ਹੀ ਹਰਸ਼ੋ ਉਲਾਸ ਨਾਲ ਜੋ ਅੱਜ ਇਹ ਦਿਨ ਮਨਾ ਰਹੇ ਨੇ। ਮੈਂ ਆਪਣੇ ਵੱਲੋਂ, ਐਮਐਲਏ ਬੱਗਾ ਜੀ ਵੱਲੋਂ ਔਰ ਸਾਡੀ ਜਿੰਨੀ ਵੀ ਟੀਮ ਹੈ ਸਾਰਿਆਂ ਵੱਲੋਂ ਅ, ਸਾਰਾ ਅ, ਸਾਡੀ ਭੈਣ ਜੀ ਪੂਨਮ ਅਰੋੜਾ ਜੀ ਨੂੰ, ਕਿਉਂਕਿ ਕੁਝ ਦਿਨ ਪਹਿਲੇ ਹੀ ਅਕਾਲ ਪੁਰਖ ਦੀ ਬਖਸ਼ਿਸ਼ ਹੋਈ ਹੈ ਇਹਨਾਂ ਨੂੰ, ਸਾਡਾ ਹਲਕਾ ਉੱਤਰੀ ਤੋਂ ਵੂਮਨ ਵਿੰਗ ਦਾ ਜੋ ਇੰਚਾਰਜ ਲਾਇਆ ਗਿਆ ਹੈ। ਅੱਜ ਪਰਿਵਾਰ ਨੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਲਈ ਅੱਜ ਦਿਨ ਜੋ ਮਨਾਏ ਨੇ, ਮੈਂ ਆਪਣੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਕੀ ਫਤਿਹ। ਅੱਜ ਸਾਡੇ ਬਾਈ ਫੁੱਟਾ ਰੋਡ ਤੇ ਦੁਖਨਿਵਾਰਨ ਗੁਰਦੁਆਰੇ ਦੇ ਵਿੱਚ ਜੋ ਅੱਜ ਪਾਠ ਰਖਵਾਇਆ ਗਿਆ ਹੈ ਸਾਡੀ ਵੱਡੀ ਭੈਣ ਅ, ਦੀਦੀ ਪੂਨਮ ਅਰੋੜਾ ਜੀ ਵੱਲੋਂ, ਤੇ ਬੜੀ ਵੱਡੀ ਸੇਵਾ ਇਹਨਾਂ ਨੇ ਲਈ ਹੈ, ਕਿਉਂਕਿ ਇਕਵੰਜਾ ਹਜ਼ਾਰ ਪਾਠ ਸਮਾਪਤ ਹੋਣ ਤੋਂ ਬਾਅਦ ਇਹਨਾਂ ਨੇ ਪ੍ਰਮਾਤਮਾ ਜੀ ਦਾ ਧੰਨਵਾਦ ਕਰਨ ਵਾਸਤੇ ਅੱਜ ਗੁਰਦੁਆਰੇ ਦੇ ਵਿੱਚ ਪਾਠ ਰਖਵਾ ਕੇ ਲੰਗਰ ਦੀ ਸੇਵਾ ਲਈ ਹੈ। ਤੇ ਅਸੀਂ ਧੰਨਵਾਦ ਕਰਦੇ ਹਾਂ ਸਾਡੀ ਵੱਡੀ ਭੈਣ ਪੂਨਮ ਅਰੋੜਾ ਜੀ ਦਾ, ਜਿਨ੍ਹਾਂ ਨੇ ਇੱਕ ਸੇਵਾ ਲੈ ਕੇ ਅੱਜ ਇੱਕ ਹੋਰ ਵੱਡੀ ਗੱਲ ਤੁਹਾਨੂੰ ਦੱਸਣਾ ਚਾਹੂੰਗਾ। ਸਾਡੇ ਦੁਖਨਿਵਾਰਨ ਗੁਰਦੁਆਰੇ ਦੇ ਵਿੱਚ ਹਰ ਵੀਰਵਾਰ ਚੁਪਹਿਰਾ ਸਾਹਿਬ ਲੱਗਦਾ ਹੈ, ਬਾਬਾ ਦੀਪ ਸਿੰਘ ਜੀ ਦਾ ਇੱਥੇ ਪਾਠ ਹੁੰਦਾ ਹੈ, ਤੇ ਅੱਜ ਗੁਰਦੁਆਰੇ ਦੇ ਵਿੱਚ ਜੋਤ ਜਗਾਈ ਜਾ ਰਹੀ ਹੈ। ਜੇ ਜੋਤ ਅਸੀਂ ਲੈ ਕੇ ਆਏ ਹਾਂ ਜੀ, ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਅੰਮ੍ਰਿਤਸਰ ਤੋਂ ਜਾ ਕੇ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਤੋਂ, ਅੱਜ ਉਹਦਾ ਵੀ ਪ੍ਰੋਗਰਾਮ ਇੱਥੇ ਰੱਖਿਆ ਗਿਆ ਹੈ ਤੇ ਸਾਰੀ ਸੰਗਤ ਬੜੇ ਅ, ਚਾਅ ਦੇ ਨਾਲ ਇੱਥੇ ਹਰ ਵੀਰਵਾਰ ਆ ਰਹੀ ਹੈ ਤੇ ਹੁਣ ਪੱਕੀ ਜੋਤ ਇੱਥੇ ਲੱਗ ਚੁੱਕੀ ਹੈ ਬਾਬਾ ਦੀਪ ਸਿੰਘ ਜੀ ਦੀ। ਤੇ ਹਰ ਇੱਕ ਵੀਰਵਾਰ ਮੇਰੀ ਬੇਨਤੀ ਵੀ ਹੈ ਸਾਰਿਆਂ ਨੂੰ, ਇੱਥੇ ਆ ਕੇ ਤੁਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਕੇ ਆਪਣੀਆਂ ਮਨੋਕਾਮਨਾ ਪੂਰਾ ਕਰੋ। ਤੇ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਸਾਰੇ ਇਲਾਕਾ ਨਿਵਾਸੀਆਂ ਨੂੰ, ਜਿਨ੍ਹਾਂ ਨੇ ਅੱਜ ਇੱਥੇ ਪਹੁੰਚ ਕੇ ਪ੍ਰਮਾਤਮਾ ਅੱਗੇ ਅਰਦਾਸ ਕੀਤੀ ਹੈ। ਪ੍ਰਮਾਤਮਾ ਉਹਨਾਂ ਦੀ ਸਾਰੀਆਂ ਮਨੋਕਾਮਨਾ ਪੂਰੀਆਂ ਕਰੇ ਜੀ। ਬਹੁਤ ਬਹੁਤ ਧੰਨਵਾਦ ਜੀ, ਵਾਹਿਗੁਰੂ।
ਅ, ਮੈਂ ਅਜਿੰਦਰ ਕੌਰ, ਮਾਲਵਾ Central Zone incharge women wing. ਸੋ ਅੱਜ ਸਾਡੇ ਇੱਕ ਕੋਆਰਡੀਨੇਟਰ ਨੇ ਜਿਹੜੇ ਨਾਰਥ ਹਲਕਾ ਤੋਂ ਪੂਨਮ ਅਰੋੜਾ ਜੀ, ਉਹਨਾਂ ਨੇ ਅਮ, ਟੀਚਾ ਮਿੱਥਿਆ ਸੀ ਇੱਕ ਲੱਖ ਪਾਠ ਚੌਪਈ ਸਾਹਿਬ ਜੀ ਦਾ, ਜਿਹਦੀ ਅੱਜ ਸੰ ਸੰਪੂਰਨਤਾ ਤੇ ਉਹਨਾਂ ਨੇ ਅ, ਪਾਠ ਕਰਾਏ ਨੇ। ਸੋ ਇੱਥੇ ਮਾਤਾ ਵਿਪਨ ਕੌਰ ਜੀ, ਸਾਡੇ ਹ- ਹਲਕੇ ਦੇ ਪ੍ਰਧਾਨ ਐਮਐਲਏ ਸਾਹਿਬ ਬੱਗਾ ਜੀ ਵੀ ਪਹੁੰਚੇ। ਬਹੁਤ ਹੀ ਵਧੀਆ ਉਪਰਾਲਾ ਹੈ, ਲੋਕਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ। ਆਪ ਤਾਂ ਉਹ ਜੁੜੇ ਹੀ ਹੋਏ ਨੇ ਤੇ ਲੋਕਾਂ ਨੂੰ ਗੁਰਬਾਣੀ ਨਾਲ ਜੋੜ ਕੇ ਇੱਕ ਬਹੁਤ ਵਧੀਆ ਸੰਦੇਸ਼ ਦਿੱਤਾ ਹੈ। ਬਾਕੀ ਭੈਣਾਂ ਨੂੰ ਵੀ ਇਦਾਂ ਦੇ ਟੀਚੇ ਉ- ਉਲੰਘਣੇ ਚਾਹੀਦੇ ਨੇ। ਆਪ ਵੀ ਬਾਣੀ ਨਾਲ ਜੁੜਨਾ ਚਾਹੀਦਾ ਤੇ ਲੋਕਾਂ ਨੂੰ ਵੀ ਬਾਣੀ ਨਾਲ ਜੋੜਨਾ ਚਾਹੀਦਾ ਹੈ। ਧੰਨਵਾਦ ਜੀ।
ਧਾਰਮਿਕ ਪ੍ਰੋਗਰਾਮ ਸਾਰੇ ਪਹੁੰਚੇ ਹੈ, ਕਿੱਦਾਂ ਲੱਗ ਰਿਹਾ ਵੀ ਅੱਗੇ ਤੋਂ ਇੱਦਾਂ ਹੀ ਫੰਕਸ਼ਨ ਹੋਣੇ ਚਾਹੀਦੇ ਹੈ?
ਬਿਲਕੁਲ ਜੀ, ਧਰਮ ਦੇ ਨਾਲ ਹੀ ਅ, ਸਾਨੂੰ ਜੁੜੇ ਰਹਿਣਾ ਚਾਹੀਦਾ ਹੈ। ਜੇ ਧਰਮ ਨਾਲ ਜੁੜੇ ਰਵਾਂਗੇ ਤੇ ਸਾਰੇ ਕੰਮ ਬਹੁਤ ਵਧੀਆ ਤਰੀਕੇ ਨਾਲ ਹੋਣਗੇ। ਰਾਜਨੀਤੀ ਵੀ ਧਰਮ ਦੇ ਨਾਲ ਹੀ ਚੱਲਦੀ ਹੈ। ਧਰਮ ਰਹੇਗਾ ਤੇ ਰਾਜਨੀਤੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਦੀ ਬੜੀ ਕਿਰਪਾ ਹੋਈ, ਅੱਜ ਇੱਥੇ ਸਾਰੀ ਸੰਗਤ ਹੁੰਮ ਹੁਮਾ ਕੇ ਪਹੁੰਚੀ ਹੈ। ਸਾਰੀਆਂ ਸੁਸਾਇਟੀਆਂ, ਜਥੇਬੰਦੀਆਂ ਲੁਧਿਆਣਾ ਦੇ ਜੋ ਇੱਥੇ ਅੱਜ ਵਿਰਾਜਮਾਨ ਹੋਈਆਂ ਨੇ, ਗੁਰੂ ਸਾਹਿਬ ਨੇ ਕਿਰਪਾ ਕਰਕੇ ਆਪ ਹੀ ਬੁਲਾਇਆ ਹੈ।
ਅੱਜ ਇੱਥੇ ਜੋ ਕੁਝ ਸਮਾਂ ਪਹਿਲੇ ਜੋ ਪ- ਸ਼ੁਰੂਆਤ ਕਰਵਾਈ ਗਈ ਸੀ ਬਾਬਾ ਦੀਪ ਸਿੰਘ ਜੀ ਦੇ ਚੁਪਹਿਰਾ ਸਮਾਗਮਾਂ ਦੀ, ਸੋ ਉਹਨਾਂ ਦੀ ਸਮਾਪਤੀ ਤੋਂ ਬਾਅਦ ਜੋ ਰਮਨ ਦੀਦੀ ਨੇ, ਉਹਨਾਂ ਦੇ ਨਾਲ ਕੌਂਸਲਰ ਦੀਦੀ ਨੇ ਬੜਾ ਵੱਡਾ ਉਪਰਾਲਾ ਕੀਤਾ ਹੈ। ਪੂਨਮ ਭੈਣ ਜੀ, ਜੋ ਹੋਰ ਇੱਕ ਕੌਂਸਲਰ ਇੱਥੇ ਆਏ ਹੋਏ ਨੇ, ਸੰਜੀਵ ਅਰੋੜਾ ਦੇ ਘਰੋਂ ਵੀ ਸਾਰੇ ਆਏ ਹੋਏ ਨੇ। ਬੜੀ ਵੱਡੀ ਕਿਰਪਾ ਹੋਈ ਹੈ ਅੱਜ ਇਸ ਗੁਰਦੁਆਰਾ ਸਾਹਿਬ ਤੇ ਜੋ ਜੋਤ ਸਾਹਿਬ ਲਿਆਂਦੀ ਗਈ ਹੈ। ਜੋਤ ਦੇ ਵਿੱਚ ਹੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪ ਵਿਰਾਜਮਾਨ ਨੇ। ਸਭ ਤੋਂ ਵੱਡਾ ਉਪਰਾਲਾ ਜੋ ਮਾਤਾ ਵਿਪਨਪ੍ਰੀਤ ਕੌਰ ਜੀ ਅੱਜ ਇੱਥੇ ਆਏ ਨੇ ਸੰਗਤਾਂ ਨੂੰ ਲੈ ਕੇ, ਜੋਤ ਜੋ ਸ਼ਹੀਦ ਗੰਜ ਸਾਹਿਬ ਤੋਂ ਲੈ ਕੇ ਆਪਣੇ ਚਰਨ ਕਮਲਾਂ ਦੇ ਨਾਲ ਉਹਨੇ ਇੱਥੇ- ਉਹਨਾਂ ਨੇ ਇੱਥੇ ਵਿਰਾਜਮਾਨ ਕੀਤੀ ਹੈ ਜੋਤ। ਸੋ ਜੋਤ ਦੇ ਵਿੱਚ ਹੀ ਅਕਾਲ ਪੁਰਖ ਵਾਹਿਗੁਰੂ ਜੀ ਸਾਰਿਆਂ ਨੂੰ ਇੱਕ ਜੋਤ ਕਰਕੇ ਮੰਨਦੇ ਸੀ ਅਤੇ ਮੰਨਦੇ ਨੇ। ਇੱਕ ਜੋਤ ਹੋਣ ਕਰਕੇ ਹੀ ਇਸ ਜੋਤ ਦੇ ਵਿੱਚ ਹੀ ਬਾਬਾ ਦੀਪ ਸਿੰਘ ਜੀ ਵਿਰਾਜਮਾਨ ਨੇ, ਜੋ ਕਿ ਅਸੀਂ ਆਸ ਕਰਦੇ ਹਾਂ ਕਿ ਇਸ ਗੁਰਦੁਆਰੇ ਦੀ ਦਿਨ ਦੁਗਣੀ ਰਾਤ ਚੌਗਣੀ ਉੱਨਤੀ ਹੋਵੇ ਅਤੇ ਚੁਪਹਿਰਾ ਸਮਾਗਮਾਂ ਦੇ ਵਿੱਚ ਸਾਰੀ ਸੰਗਤ ਹੁੰਮ ਹੁਮਾ ਕੇ ਹਾਜ਼ਰੀ ਭਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਸ ਕਰਕੇ ਆਪਾਂ ਨੂੰ ਧਰਮ ਨਾਲ ਜੁੜੇ ਰਹਿਣਾ ਚਾਹੀਦਾ ਹੈ। ਸਭ ਨੂੰ ਅੱਗੇ ਵੱਧ ਕੇ ਦੇਖੋ, ਪੋਲੀਟੀਸ਼ੀਅਨ ਹੋਣ ਦੇ ਬਾਵਜੂਦ ਉਸ ਬੱਚੀ ਨੇ ਅੱਜ ਬਹੁਤ ਵਧੀਆ ਕੰਮ ਕੀਤਾ। ਸਾਨੂੰ ਉਹਨੂੰ ਬਹੁਤ ਬਹੁਤ ਮੁਬਾਰਕਾਂ ਤੇ ਆਸ਼ੀਰਵਾਦ ਆ ਮਾਲਕਾਂ ਦਾ ਉਹਨੂੰ।
ਕਿੱਦਾਂ ਲੱਗਦਾ ਵੀ ਇੱਦਾਂ ਹੀ ਪ੍ਰੋਗਰਾਮ ਹੋਣੇ ਚਾਹੀਦੇ ਅੱਗੇ ਤੋਂ?
ਬਹੁਤ ਹੋਣੇ ਚਾਹੀਦੇ ਆ ਜੀ। ਦੇਖੋ, ਪੋਲੀਟੀਸ਼ੀਅਨ ਵੀ ਇਸ ਪ੍ਰੋਗਰਾਮ 'ਚ ਅੱਗੇ ਵਧੂਗੀ ਤਾਂ ਦੇਖੋ ਦੁਨੀਆ ਦਾ ਕਲਿਆਣ ਹੀ ਆ, ਦੁਨੀਆ ਦਾ ਭਲਾ ਹੀ ਹੋਣਾ।
ਇੱਕ ਮਿੰਟ, ਇੱਕ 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 ਮਿੰਟ, ਇੱਕ।
ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿੱਚ ਆ ਕੇ ਗੁਰੂ ਘਰ ਵਿੱਚ ਬਹੁਤ ਹੀ ਆਨੰਦ, ਖੁਸ਼ੀ ਮਿਲੀ ਹੈ। ਮੈਂ ਪ੍ਰਭੂ ਚਰਨਾਂ ਵਿੱਚ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੀ ਹਾਂ, ਪੂਨਮ ਜੀ ਨੂੰ ਪ੍ਰਭੂ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਇਸੇ ਤਰ੍ਹਾਂ ਇਹ ਗੁਰੂ ਘਰ ਵਿੱਚ ਆਪਣੀ ਸੇਵਾ ਦਿੰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।